ਜਿਵੇਂ ਤੁਸੀਂ ਬਾਈ ਹੋਰ ਕਿਹਾ ਵੀ ਇੱਥੇ ਤੁਰ ਲਿਆ ਕਰਨ ਆਪਣੀਆਂ ਹਨਾ ਪਿੰਡ ਦੇ ਬਜ਼ੁਰਗ ਹਨਾ, ਤਾਂ ਉਹ ਵੀ ਬਹੁਤ ਵੱਡੀ ਗੱਲ ਹੈ।
ਹਾਂ ਬਿਲਕੁਲ।
ਇਹ
ਆ ਬੰਦਿਆਂ ਨੇ ਇੱਕ ਜਿਗਰਾ ਕਰਕੇ 3 ਕਿੱਲੇ ਜ਼ਮੀਨ ਦੇ ਥੋੜੇ ਨਹੀਂ ਹੁੰਦੇ, ਮੇਨ ਬਾਈਪਾਸ ਦੇ ਕੋਲ ਬਾਣ ਆ, ਕੋਈ ਸਸਤਾ ਰੇਟ ਵੀ ਨਹੀਂ ਹੈਗਾ ਜੇ ਦੇਖਿਆ ਜਾਵੇ ਤਾਂ। ਇਹਨਾਂ ਨੇ ਆਪਦੀ ਜ਼ਮੀਨ ਛੱਡ ਕੇ ਇੱਕ ਪਿੰਡ ਵਾਸਤੇ ਐਡਾ ਵੱਡਾ ਡਿਸੀਜਨ ਲਿਆ ਵੀ ਯਾਰ ਸਾਡੇ ਪਿੰਡ ਚੋਂ ਵੀ ਖਿਡਾਰੀ ਨੇ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਬਾਈ
ਤੇ ਵੀਰੇ, ਜਿਹੜਾ ਆਪਾਂ ਹੁਣ ਕੱਪ ਕਰਾ ਰਹੇ ਹਾਂ ਜੌਂਟੀ, ਇਹ ਕਿੰਨੀ ਤਰੀਕ ਦਾ?
ਜੀ। ਬਾਈ ਇਹ ਬਾਈ ਜੀ 16, 17 ਤੇ 18 ਮਈ ਦਾ ਜੀ, ਪਿੰਡ Uppli, ਜ਼ਿਲ੍ਹਾ Sangrur ਹੈ ਨਾ। ਜ਼ਿਲ੍ਹੇ ਵਾਲੀ ਬਹੁਤ ਕਨਫਿਊਜ਼ਨ ਹੁੰਦੀ ਆ, ਤੇ ਜ਼ਿਲ੍ਹਾ Sangrur ਆ ਬਾਈ ਜੀ।
ਉਪਲੀਆਂ ਦੋ ਨੇ।
ਹਾਂਜੀ।
ਆਪਣੀ ਜਿਹੜੀ ਲੋਕੇਸ਼ਨ ਆ ਉਹ ਵੀ ਸਹੀ ਆਪਾਂ ਦੱਸ ਦਈਏ ਹਨਾ।
ਹਾਂ, ਇਹ ਆਪਣਾ ਜਿਹੜਾ ਬਠਿੰਡਾ ਚੰਡੀਗੜ੍ਹ ਬਾਈਪਾਸ ਆ ਜੀ, Uppli ਪਿੰਡ ਜਮਾ Sangrur ਦੇ ਨੇੜੇ ਆ ਇਹ, ਤੇ ਨੇੜੇ ਹੀ BAWA Cricket ACADEMY, ਤੁਸੀਂ ਗੂਗਲ ਮੈਪ ਤੇ ਵੀ ਸਰਚ ਕਰਕੇ ਆ ਸਕਦੇ ਹੋ।
ਅਸੀਂ ਆਪਣੇ ਪਿੰਡ ਵਾਸਤੇ ਬਣਾਇਆ ਤੇ ਪਿੰਡ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਵਾਸਤੇ, ਨਸ਼ਿਆਂ ਤੋਂ ਦੂਰ ਰੱਖਣ ਵਾਸਤੇ, ਤੇ ਉਹਨਾਂ ਵਾਸਤੇ ਇੱਕ ਅਸੀਂ ਸਪੈਸ਼ਲ ਆਫਰ ਰੱਖਿਆ। 12 ਸਾਲ ਦੇ ਬੱਚੇ, 12 ਸਾਲ ਤੱਕ ਦੇ, ਉਹਨਾਂ ਨੂੰ ਫ੍ਰੀ ਆ ਬਿਲਕੁਲ। ਅਕੈਡਮੀ 'ਚ ਆਓ, ਕ੍ਰਿਕਟ ਖੇਡਣਾ ਕ੍ਰਿਕਟ ਖੇਡੋ, ਉਹ ਫਿਜ਼ੀਕਲ ਫਿਟਨੈਸ ਵਾਸਤੇ ਆਉਣਾ ਉਹ ਵੀ ਆ ਸਕਦੇ ਨੇ, ਸੈਰ ਕਰਨੀ ਆ ਉਹ ਆਓ ਸਾਰੇ। 12 ਸਾਲ ਦੇ ਬੱਚਿਆਂ ਵਾਸਤੇ ਬਿਲਕੁਲ ਫ੍ਰੀ ਆ ਇਹ, ਸਿਰਫ Uppli ਦੇ ਬੱਚਿਆਂ ਵਾਸਤੇ, ਸਾਡੇ ਮੇਰੇ ਆਪਦੇ ਪਿੰਡ ਵਾਸਤੇ ਆ ਇਹ। ਤੇ ਜਿਹੜੇ 12 ਸਾਲ ਤੋਂ ਵੱਡੇ ਬੱਚੇ ਨੇ, ਉਹ ਪਹਿਲੇ ਜਿਹੜੇ 20 ਆਉਣਗੇ ਸਾਡੇ ਉਰੇ ਐਡਮਿਸ਼ਨ ਕਰਾਉਣਗੇ, ਪਹਿਲੇ 20 ਬੱਚੇ ਉਹਨਾਂ ਵਾਸਤੇ ਫ੍ਰੀ ਆ। ਤੇ ਇੱਕ ਬੇਨਤੀ ਹੋਰ ਆ, ਕਿਸੇ ਬਜ਼ੁਰਗ ਨੇ, ਮਾਤਾ ਨੇ ਜਾਂ ਸਾਡੇ ਵੱਡਿਆਂ ਨੇ ਜਾਂ ਕਿਸੇ ਨੇ ਵੀ ਸੈਰ ਕਰਨੀ ਆ ਉਰੇ, ਜਿਵੇਂ ਡਾਕਟਰ ਦੱਸਦੇ ਨੇ ਵੀ ਸੈਰ ਕਰਿਆ ਕਰੋ, ਨੰਗੇ ਪੈਰੀਂ ਘਾਹ ਤੇ ਗਰਾਸ ਤੇ ਤੁਰਿਆ ਕਰੋ। ਆਪਣੇ ਕੋਲ ਹੈ ਨਹੀਂ ਪਿੰਡਾਂ 'ਚ ਉਵੇਂ ਦਾ ਮਾਹੌਲ। ਪਿੰਡ ਦਾ ਕੋਈ ਵੀ ਬੰਦਾ ਫ੍ਰੀ ਆਫ ਕਾਸਟ ਆ ਸਕਦਾ ਉਰੇ, ਸੈਰ ਕਰੇ ਆਪਦੇ ਘਰਦਿਆਂ ਨਾਲ, ਕਿਸੇ ਨਾਲ ਵੀ, ਬੱਚਿਆਂ ਨਾਲ ਆਓ, ਕਿਸੇ ਨੂੰ ਕੋਈ ਰੋਕ ਟੋਕ ਨਹੀਂ, ਸਾਰੇ ਆ ਸਕਦੇ ਨੇ, ਫ੍ਰੀ ਆ, ਉਹਦੇ ਨਾਲ ਉਹਦੇ ਕੋਈ ਫੀਸ ਨਹੀਂ ਹੈਗੀ। ਤੇ ਆਪਦਾ ਸਿਹਤ ਨੂੰ ਵਧੀਆ ਬਣਾਓ, ਸਵੇਰੇ ਕਰੋ ਸੈਰ, ਸ਼ਾਮ ਨੂੰ ਕਰੋ ਤੇ ਉਹਦਾ ਫਾਇਦਾ ਲਓ। ਜਿਹੜਾ ਅਸੀਂ ਉਪਰਾਲਾ ਕਰਿਆ, ਤੁਸੀਂ ਫਾਇਦਾ ਲਓ, ਇਸ ਤਾਂ ਪਿੰਡ ਵਾਸਤੇ ਹੀ ਕਰਿਆ ਸਾਰਾ। ਤੇ ਹਾਂ
ਇੱਕ ਬਹੁਤ ਵਧੀਆ ਸੋਚ ਆ ਨੌਜਵਾਨ ਵੀਰ ਦੀ ਕਿਉਂਕਿ ਇਹ ਪੰਚਾਇਤ ਦੇ ਵਿੱਚ ਵੀ ਬਤੌਰ ਮੈਂਬਰ ਸੇਵਾ ਕਰ ਰਿਹਾ ਹੈਗਾ, ਕਿਉਂਕਿ ਇਦਾਂ ਦਾ ਗਰਾਊਂਡ ਮੈਨੂੰ ਨਹੀਂ ਲੱਗਦਾ ਕਿਤੇ ਆਲੇ ਦੁਆਲੇ ਆਪਣੇ ਹੋਣਾ। ਬਹੁਤ ਵਧੀਆ ਇੱਕ ਉਪਰਾਲਾ, ਬਹੁਤ ਵਧੀਆ ਗਰਾਊਂਡ ਤੇ।
ਹਾਂ ਬਾਈ,
ਆਪਾਂ ਨੂੰ ਨਾ ਯੋਗਾ ਵਾਲਾ ਉਹ ਮਿਲ ਰਿਹਾ ਹੈਗਾ, ਜਿਹੜਾ ਕੋਚ ਹੁੰਦਾ ਹੈਗਾ।
ਠੀਕ ਹੈ।
ਜੇ ਕਿਸੇ ਨੇ ਯੋਗਾ ਵੀ ਕਰਨਾ ਹੈਗਾ, 6 ਤੋਂ ਲੈ ਕੇ 7 ਵਜੇ ਤੱਕ ਉਹ ਵੀ ਇੱਥੇ ਕਰ ਸਕਦਾ।
ਹਾਂ, ਉਹ ਵੀ ਆ।
ਸੋ ਆਪਾਂ ਬਾਈ Dhoota ਨਾਲ ਗੱਲ ਕਰਦੇ ਹਾਂ, ਕਿਉਂਕਿ ਕਿੱਦਾਂ ਲੱਗਿਆ ਵੀਰੇ ਜਿਹੜਾ ਸਾਡੇ ਨੌਜਵਾਨ ਨੇ ਉਪਰਾਲਾ ਕਰਿਆ ਨਾ, ਕਿਵੇਂ ਲੱਗਦਾ ਤੁਹਾਨੂੰ?
ਹਾਂ,
ਕਿਉਂਕਿ ਆਪਣੇ ਆਲੇ ਦੁਆਲੇ ਕੋਈ ਵੀ ਇਦਾਂ ਦਾ ਗਰਾਊਂਡ ਨਹੀਂ ਹੋਣਾ। ਤੁਸੀਂ ਤਾਂ ਸਾਡੇ ਨਾਲੋਂ ਜ਼ਿਆਦਾ ਫਿਰਦੇ ਹੋ, ਨਹੀਂ ਸਾਰੇ ਆਲੇ ਦੁਆਲੇ ਦੇਖਦੇ ਹੋ, ਕਿਵੇਂ ਲੱਗਿਆ?
ਨਹੀਂ ਨਹੀਂ, ਇਹ ਮੈਨੂੰ ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਇਦਾਂ ਦਾ ਹੈ ਵੀ ਨਹੀਂ ਉਪਰਾਲਾ ਆਪਣੇ ਪਿੰਡਾਂ ਦੇ ਵਿੱਚ। ਤੇ 2-3 ਕਿੱਲਿਆਂ ਚ ਇਹ ਬਈ ਹੈ ਨਾ, 3 ਕਿੱਲਿਆਂ ਚ ਤਾਂ ਉਹ ਬਹੁਤ ਵੱਡੀ ਦਿਲ ਵਾਲੀ ਗੱਲ ਹੁੰਦੀ ਹੈ ਵੀ 3 ਕਿੱਲਿਆਂ ਚ ਹਨਾ ਐਵੇਂ ਦਾ ਪ੍ਰੋਜੈਕਟ ਲਾਵੇ ਕੋਈ।
3 ਕਿੱਲੇ ਦਾ।
ਤੇ ਮੈਂ ਤਾਂ ਇਹ ਨੌਜਵਾਨਾਂ ਨੂੰ ਕਹਿਣਾ ਚਾਹੂੰ ਵੀ ਵੱਧ ਤੋਂ ਵੱਧ ਖੇਡਾਂ ਨਾਲ ਜੁੜੋ, ਕੋਈ ਵੀ ਖੇਡ ਆ ਉਹ, ਤੇ ਬਸ ਹਨਾ ਤੇ ਆਪਣਾ ਆਪਣਾ ਸ਼ੌਂਕ ਹੈਗਾ, ਤੇ ਆਪਣੇ ਜਿਹੜੇ ਪਿੰਡਾਂ ਦੇ ਲਵੇ ਵੀ ਇਦਾਂ ਦੇ ਵੀਰ ਹੈਗੇ ਨੇਗੇ ਹਨਾ, ਸਪੋਰਟ ਕਰਦੇ, ਤਾਂ ਤੁਸੀਂ ਉਹਨਾਂ ਦੀ ਸਪੋਰਟ ਕਰੋਗੇ ਕਿ ਹੌਸਲਾ ਮਿਲੇ ਉਹਨਾਂ ਨੂੰ, ਸਾਥ ਦੇਣ ਦੀ ਲੋੜ ਆ, ਤੇ ਇਦਾਂ ਦੇ ਗਰਾਊਂਡ ਹੋਰ ਵੀ ਬਣਨਗੇ ਫਿਰ ਹਨਾ, ਜਦੋਂ ਇੱਕ ਕਾਮਯਾਬ ਹੋ ਗਿਆ। ਹਾਂਜੀ ਬਾਈ, ਬਹੁਤ।
ਹੁਣ ਜਿਹੜੀ ਰਲ ਮਿਲ ਕੇ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਨੂੰ ਪੂਰੀ ਸਪੋਰਟ ਕਰਨੀ ਚਾਹੀਦੀ, ਕਾਮਯਾਬ ਕਰੀਏ ਆਪਾਂ ਨਾ।
ਹਾਂਜੀ ਹਾਂ ਬਾਈ, ਹਾਂ ਬਾਈ, ਉਹੀ ਤਾਂ ਗੱਲ ਹੈ, ਜੇ ਆਪਾਂ ਕਾਮਯਾਬ ਨਹੀਂ ਕਰਾਂਗੇ ਤਾਂ ਅਗਲਾ ਕਹੂ ਵੀ ਉਹਨਾਂ ਦਾ ਕਾਮਯਾਬ ਹੋ ਗਿਆ ਤਾਂ ਹੋਰ ਕਿਤੇ ਨਹੀਂ ਬਣੂਗਾ ਹਨਾ।
ਹਾਂ, ਕਾਮਯਾਬ।
ਤਾਂ
ਹੁਣ ਕੱਲਾ ਕ੍ਰਿਕਟ ਦਾ ਬਣਾਇਆ, ਬਾਈ ਦੀ ਸੋਚ ਤਾਂ ਬਹੁਤ ਵੱਡੀ ਆ, ਜ਼ਮੀਨ ਇਹਨਾਂ ਕੋਲ ਪਈ ਆ, ਇਹ ਤਾਂ ਹੋਰ ਵੀ ਸੋਚ ਰਹੇ ਵੀ ਹੋਰ ਬਣਾਏ ਹਨਾ।
ਹਾਂ ਹਾਂ, ਜਿਹੜੇ ਪਿੰਡਾਂ ਦੇ ਵਿੱਚ ਬਾਈ ਵਰਗੇ ਕੋਈ ਹੋਰ ਵੀ ਨੇ ਜਿਨ੍ਹਾਂ ਕੋਲੇ ਵੱਧ ਜ਼ਮੀਨ ਆ, ਤਾਂ ਉਹ ਵੀ 2-3 ਕਿੱਲਿਆਂ ਦੇ ਵਿੱਚ ਹਨਾ, ਜਿੰਨੇ ਵੀ ਨੌਜਵਾਨ ਹੁੰਦੇ ਆ ਪਿੰਡ ਦੇ ਵਿੱਚ, ਉਹਨਾਂ ਦਾ ਸਾਥ ਦੇਣ ਲਈ ਤਾਂ ਬਹੁਤ ਵੱਡੀ ਗੱਲ ਆ ਇਹ।
ਹਾਂ,
ਤਾਂ ਸਾਰਿਆਂ ਨੂੰ ਸਪੋਰਟ ਕਰਨੀ ਚਾਹੀਦੀ ਆ, ਐਵੇਂ ਦੀ ਸੋਚ ਸਾਰਿਆਂ ਦੀ ਹੋਣੀ ਚਾਹੀਦੀ ਆ ਬਾਈ। Thank you by, thank you.
ਬਹੁਤ ਧੰਨਵਾਦ ਵੀਰੇ ਤੁਹਾਡਾ ਉਰੇ ਪਹੁੰਚਣ ਤੇ ਹਨਾ। ਜੌਂਟੀ, ਤੁਸੀਂ ਵੀ ਚਾਰ ਸ਼ਬਦ ਬਾਈ ਵਾਸਤੇ ਹਨਾ।
ਹਾਂਜੀ, ਦੱਸੋ। ਨਹੀਂ, ਮੈਂ ਅਸੀਂ ਤਾਂ ਚਲੋ ਆਪਾਂ ਇਕੱਠੇ ਹੁੰਦੇ ਆ ਰੋਜ਼, ਮੈਂ ਤਾਂ ਇਹਨਾਂ ਲਈ ਬਿਲਕੁਲ ਬਿਲਕੁਲ।
ਪੂਰੀ ਸਪੋਰਟ ਆ ਤੁਹਾਡੀ ਤਾਂ, ਸਾਨੂੰ ਪਤਾ ਪੂਰੀ ਸਪੋਰਟ ਆ।
ਇਹ ਅਸਲ 'ਚ ਗਰਾਊਂਡ ਇਹ ਜੌਂਟੀ ਦਾ ਹੀ ਗਰਾਊਂਡ ਆ,
ਹਾਂ ਹਾਂ, ਪੂਰੀ ਸਪੋਰਟ
ਨਹੀਂ ਇਹ ਉਹ
ਇਹ ਇਹਦਾ ਆਪਦਾ ਹੀ ਆ।
ਆ ਇਹਨਾਂ ਦੀ।
ਨਹੀਂ, ਇਹ ਚਲੋ ਚਲ ਵੱਡਾ ਪਾਣਾ ਹਨਾ। ਆ ਤਰਸੇਮ ਬਾਈ ਆ, ਬੱਬੂ ਤੇ ਸਾਡੇ ਸਰਪੰਚ ਸਾਹਿਬ ਤੇ ਮੈਂਬਰ ਸਾਹਿਬ ਲਾਡੀ ਬਾਈ ਤੇ ਆਪਣੇ Dhoota ਜੀ, ਸਾਰੇ ਖੜੇ ਆ ਇੱਥੇ ਨਾ। ਇਹ ਅਸੀਂ ਰੋਜ਼ ਅਕਸਰ ਗੱਲਾਂ ਕਰਦੇ ਹੁੰਨੇ ਆ ਵੀ ਯਾਰ ਜੇ ਆਪਾਂ ਪਿਛਲੇ 7 ਮਹੀਨਿਆਂ ਤੋਂ ਇੱਥੇ ਦਿਨ ਰਾਤ ਚੱਲ ਰਿਹਾ ਕੰਮ ਹਨਾ, ਵੀ ਇੰਨਾ ਬੰਦਿਆਂ ਨੇ ਇੱਕ ਜਿਗਰਾ ਕਰਕੇ 3 ਕਿੱਲੇ ਜ਼ਮੀਨ ਦੇ ਥੋੜੇ ਨਹੀਂ ਹੁੰਦੇ, ਮੇਨ ਬਾਈਪਾਸ ਦੇ ਕੋਲ ਬਾਣ ਆ, ਕੋਈ ਸਸਤਾ ਰੇਟ ਵੀ ਨਹੀਂ ਹੈਗਾ ਜੇ ਦੇਖਿਆ ਜਾਵੇ ਤਾਂ। ਇਹਨਾਂ ਨੇ ਆਪਦੀ ਜ਼ਮੀਨ ਛੱਡ ਕੇ ਇੱਕ ਪਿੰਡ ਵਾਸਤੇ ਐਡਾ ਵੱਡਾ ਡਿਸੀਜਨ ਲਿਆ ਵੀ ਯਾਰ ਸਾਡੇ ਪਿੰਡ ਚੋਂ ਵੀ ਖਿਡਾਰੀ ਨਿਕਲਣ। ਹੁਣ ਆਪਾਂ ਦੇਖਦੇ ਹਾਂ IPL ਚੱਲ ਰਿਹਾ ਅੱਜ ਦੇ ਦਿਨਾਂ 'ਚ, ਠੀਕ ਆ, ਆਪਣੇ ਪੰਜਾਬ ਦੇ 11 ਤੋਂ 12 ਮੁੰਡੇ ਖੇਡ ਰਹੇ IPL 'ਚ। ਯਾਰ ਕੋਈ ਮੁੰਡਾ ਆਪਣੇ Sangrur, ਬਰਨਾਲਾ, ਮਲੇਰਕੋਟਲਾ ਆਪਣੇ ਏਰੀਏ 'ਚ ਕੋਈ ਬੰਦਾ ਕੋਈ ਵੀ ਹੈਗਾ? ਸਿਰਫ ਪਟਿਆਲੇ ਤੋਂ ਅੱਗੇ ਵਾਲੇ ਪਿੰਡਾਂ ਦੀ ਨੇ ਜਾਂ ਅੰਮ੍ਰਿਤਸਰ ਦੇ ਆ, ਠੀਕ ਆ। ਆਪਾਂ ਵੀ ਚਾਹੁੰਦੇ ਆ ਯਾਰ ਵੀ ਸਾਡੇ ਏਰੀਏ ਦਾ ਨਾਮ ਵੱਡਾ ਹੋਵੇ, ਵੀ ਸਾਡੇ ਏਰੀਏ ਚੋਂ ਪਲੇਅਰ ਨਿਕਲ ਕੇ IPL ਤੱਕ, ਇੰਡੀਆ ਦੇ ਲੈਵਲ ਤੱਕ ਜਾਣ ਪਲੇਅਰ, ਠੀਕ ਹੈ। ਬਹੁਤ ਪਲੇਅਰ ਆਪਣੇ Sangrur ਜ਼ਿਲ੍ਹੇ ਦੇ ਹੋਏ ਆ ਵੱਡੇ ਵੱਡੇ ਪਲੇਅਰ ਕ੍ਰਿਕਟ ਦੇ, ਪਰ ਉਹਨਾਂ ਨੂੰ ਮੌਕਾ ਨਹੀਂ ਮਿਲਿਆ। ਉਹਨਾਂ ਨੂੰ ਐਡੀ ਐਡੀ ਮਤਲਬ ਉਹ ਟਾਈਮ 'ਚ ਵਧੀਆ ਗਰਾਊਂਡ ਨਹੀਂ ਮਿਲੇ ਐਡੇ। ਜੇ ਇਹੋ ਜਿਹੇ ਗਰਾਊਂਡਾਂ 'ਚ ਬੰਦੇ ਖੇਡਦੇ ਰਹਿਣ ਵੀਰੇ, ਉਹਨਾਂ ਦਾ ਲੈਵਲ ਬਹੁਤ ਵੱਡਾ ਹੋ ਜਾਣਾ, ਠੀਕ ਆ। ਆਪਣੇ ਜਿਵੇਂ ਮੋਹਾਲੀ STADIUM ਆ, ਉੱਥੇ ਰਣਜੀ ਟਰੋਫੀ, ਬਹੁਤ ਟਰੋਫੀਆਂ ਹੁੰਦੀਆਂ, ਉਹਨਾਂ 'ਚ ਪਾਰਟੀਸਪੇਟ ਕਰਨਗੇ ਤਾਂ ਵੀਰੇ ਉਹਨਾਂ ਨੇ ਆਪੇ ਇੱਕ ਦਿਨ ਉੱਪਰ ਜਾਣਾ। ਪਰ ਜੇ ਇਹੋ ਜਿਹੇ ਗਰਾਊਂਡਾਂ 'ਚ ਖੇਡਣ ਪਲੇਅਰ ਤਾਂ ਬਹੁਤ ਈਜ਼ੀ ਹੋ ਜਾਂਦਾ ਪਲੇਅਰਾਂ ਲਈ, ਕਿਉਂਕਿ ਹੁਣ ਤੱਕ ਬਾਈ ਪਲੇਅਰ ਮੰਡੀਆਂ 'ਚ, ਠੀਕ ਆ, ਜਾਂ ਬਾਣਾ 'ਚ ਜਾਂ ਸਕੂਲਾਂ 'ਚ ਜਾਂ ਜਿਵੇਂ ਕੋਈ ਛੋਟਾ ਮੋਟਾ ਉਹਦਾ ਗਰਾਊਂਡ ਬਣਿਆ ਹੁੰਦਾ ਸੀ ਹਾਕੀ ਫੁੱਟਬਾਲ ਦਾ, ਤੇ ਪ੍ਰੋਫੈਸ਼ਨਲ ਗਰਾਊਂਡ ਆਪਣੇ ਕਿਤੇ ਵੀ ਹੈ ਨਹੀਂ ਸੀ, ਠੀਕ ਆ।
ਹੂੰ
ਤੇ ਯਾਰ ਆਪਦਾ ਵੀ ਜੀ ਕਰਦਾ ਇਹੋ ਜਿਹਾ ਗਰਾਊਂਡ ਦੇਖ ਕੇ। ਲੈ ਹੁਣ ਤੂੰ ਤੇ ਸੱਚੀ ਸੱਚੀ ਦੱਸੀ ਵੀਰੇ, ਤੂੰ ਜਿੰਨੇ ਵਾਰ ਆਇਆ ਤੂੰ ਪੱਕਾ ਖੇਡਿਆ ਕੇ?
ਹਾਂ, ਮੈਂ ਦੋ ਵਾਰ ਆਇਆ, ਪਹਿਲੇ ਦਿਨ ਵੀ ਖੇਡਿਆ ਤੇ ਅੱਜ ਵੀ ਮੈਂ ਖੇਡਿਆਗਾ, ਪਰ ਮੈਂ ਤਾਂ ਨਾ ਬਹੁਤ ਘੱਟ ਖੇਡਿਆਗਾ ਵੀ।
ਉਹੀ ਗੱਲ ਆ ਵੀ ਮੱਲੋ ਮੱਲੀ ਜੀ
ਹੂੰ
ਮੈਂ ਤਾਂ ਕਬੱਡੀ ਦਾ ਪਲੇਅਰ ਸੀਗਾ ਵੀ, ਇਹ ਹੁਣ ਐ ਲੱਗਦਾ ਵੀ ਲਾ ਦਈਏ ਟੱਲਾ ਯਾਰ ਆਪਾਂ ਵੀ ਹਨਾ।
ਕਰਦਾ ਖੇਡਣ ਨੂੰ। ਹਾਂ
ਹਾਂ, ਵਧੀਆ ਲੱਗਦਾ।
ਨਹੀਂ, ਉਹ ਤੇ ਆਪਾਂ ਓਪਨਿੰਗ ਤੇ ਦੇਖੀ ਆ ਨਾ, ਉਦੋਂ ਤੋਂ ਅੱਜ ਇੱਥੇ ਮਤਲਬ ਬੱਲੋ ਬੱਲੀ ਆਪਣਾ ਆਉਣ ਨੂੰ ਹੀ ਦਿਲ ਕਰਦਾ ਹਨਾ ਖੇਡਣ ਤਾਂ।
ਹਾਂ, ਨਹੀਂ ਨਹੀਂ, ਵਧੀਆ। ਤੇ ਜਿਵੇਂ ਨਾ ਜਿਵੇਂ ਤੁਸੀਂ ਬਾਈ ਹੋਰ ਕਿਹਾ ਵੀ ਇੱਥੇ ਤੁਰ ਲਿਆ ਕਰਨ ਆਪਣੀਆਂ ਹਨਾ
ਹਾਂ,
ਹਾਂ,
ਪਿੰਡ ਦੇ ਬਜ਼ੁਰਗ ਹਨਾ, ਤਾਂ ਉਹ ਵੀ ਬਹੁਤ ਵੱਡੀ ਗੱਲ ਹੈ।
ਬਿਲਕੁਲ।
ਇਹ ਵੀ ਬਹੁਤ ਵੱਡੀ ਗੱਲ ਕਹਿਤੀ ਬਾਈ ਨੇ ਵੀ ਹਾਂ ਯਾਰ, ਤੁਰਨ ਨਾਲ ਬਹੁਤ ਸੈੱਟ ਹੁੰਦਾ ਹਨਾ ਬੰਦਾ।
ਹਾਂ ਬਾਈ, ਡਾਕਟਰ ਕਹਿੰਦੇ
ਬਿਮਾਰੀਆਂ ਦੂਰ ਹੁੰਦੀਆਂ।
ਹਾਂ,
ਆ ਨਾ।
ਡਾਕਟਰ ਕਹਿੰਦੇ ਨੇ, ਪਰ ਆਪਣੇ ਕੋਲ ਜਗ੍ਹਾ ਹੀ ਨਹੀਂ।
ਇਹ ਵੀ ਬਾਸ ਨੂੰ ਘਾਹ ਲਾ ਕੇ ਦੇਤਾ ਪਿੰਡ ਵਾਲੇ, ਹੁਣ ਆ ਜਾ ਕਰੋ ਸਾਰੇ ਜਣੇ ਹਨਾ।
ਨਹੀਂ, ਇਹ ਵੀ ਬਹੁਤ ਵੱਡਾ ਦਿਲ ਆ ਨਾ,
ਹਾਂ
ਬਿਲਕੁਲ ਬਾਈ, ਬਿਲਕੁਲ।
ਵੱਡੇ ਦਿਲ ਨਾਲ ਹੀ ਹੁੰਦਾ ਸਾਰਾ ਕੁਝ।
ਹਾਂ, ਇਹ ਵੀ ਯਾਰ
ਹਾਂ,
ਮੈਂ ਇਹ ਗੱਲ ਇਹਦੀ ਕਹਿਣਾ, ਰੋਜ਼ ਮੈਂ ਤਾਰੀਫ ਕਰਦਾ ਹੁੰਦਾ ਇਹਦੀ ਮੂੰਹ ਤੇ। ਮੈਂ ਕਿਹਾ ਯਾਰ ਪਿੰਡ ਲੈਵਲ ਤੇ ਜਿੱਡੀ ਤੂੰ ਸੋਚ ਰੱਖੀ ਆ, ਹੁਣ ਪਿੰਡ ਦੀ ਵਾਰੀ ਆ ਤੇਰਾ ਸਾਥ ਦੇਣ ਦੀ।
ਆਪਾਂ ਆਪਦਾ ਫਰਜ਼
ਤੂੰ ਪਿੰਡ ਨਾਲ ਖੜ ਗਿਆ, ਠੀਕ ਆ, ਚੱਲ ਤੈਨੂੰ ਪਿੰਡਾਂ ਨੇ ਮੈਂਬਰ ਵੀ ਬਣਾਇਆ, ਤੁਹਾਨੂੰ ਵੀ ਬਣਾਇਆ, ਇਹਨੂੰ ਸਰਪੰਚ ਸਾਹਿਬ ਬਣਾਇਆ, ਠੀਕ ਆ, ਪਰ ਵੀ ਇੱਕ ਮੈਂਬਰ ਹੋਣ ਦੇ ਨਾਤੇ ਜ਼ਿੰਮੇਵਾਰੀ ਚੱਕੀ ਆ, ਤੁਸੀਂ ਜ਼ਿੰਮੇਵਾਰੀ ਨਿਭਾ ਵੀ ਰਹੇ ਹੋ, ਪਰ ਹੁਣ ਪਿੰਡ
ਬਹੁਤ ਵੱਡੀ ਗੱਲ ਹੈ।
ਬਾਈ ਮੈਂ ਇੱਕ ਚੀਜ਼ ਸੱਚੀ ਬਹੁਤ ਵਧੀਆ ਚੀਜ਼ ਆ, ਜਿਹੜੇ ਚੰਗੀਆਂ ਚੀਜ਼ਾਂ ਸੋਚਦੇ ਨੇ ਪਿੰਡ ਵਾਲੇ ਹਨਾ, ਇਹ ਬਹੁਤ ਘੱਟ ਹੁੰਦੇ ਨੇ ਐਵੇਂ ਦੇ।
ਵਾਲਿਆਂ ਦੀ ਵਾਰੀ ਆ।
ਨਹੀਂ ਤੁਹਾਨੂੰ ਪਤਾ ਅੱਜ ਕੱਲ ਪਿੰਡਾਂ ਦਾ ਕੀ ਮਾਹੌਲ ਆ ਹਨਾ ਬਾਈ, ਨਸ਼ਾ ਵੱਧ ਤੋਂ ਵੱਧ ਚੱਲ ਰਿਹਾ ਹੈਗਾ ਹਨਾ, ਆਪਾਂ ਉਹਦੇ ਵੀ ਠੱਲ ਪਾਈ, ਉਹ ਗੇਮਾਂ ਨਾਲ ਹੀ ਪਊਗੀ, ਐਵੇਂ
ਹੂੰ
ਬਿਲਕੁਲ ਜੀ,
ਨਹੀਂ ਪੈਂਦੀ। ਜਦੋਂ ਆਪਾਂ ਚੰਗੀਆਂ ਸੋਚਾਂ ਬਣਾਵਾਂਗੇ ਤਾਂ ਚਾਰ ਬੰਦੇ ਨਾਲ ਜੁੜਨਗੇ। ਐਵੇਂ ਦੇ ਬਾਈ ਪਤਾ ਨਹੀਂ ਹੋਰ ਪਿੰਡਾਂ 'ਚ ਕਿੰਨੇ ਕੁ ਹੋਣਗੇ। ਆਹ ਵੀਡੀਓ ਦੇਖ ਕੇ ਮੈਨੂੰ ਲੱਗਦਾ ਉਹ ਵੀ ਕਹਿਣਗੇ ਵੀ ਆਪਾਂ ਵੀ ਯਾਰ 3 ਕੁ ਕਿੱਲਿਆਂ 'ਚ ਬਣਾ ਦਈਏ ਹਨਾ।
ਬਿਲਕੁਲ ਬਿਲਕੁਲ।
ਹਾਂ, ਉਤਸ਼ਾਹਿਤ ਹੁੰਦੇ ਨੇ।
ਕੱਲਾ ਜੇ ਕ੍ਰਿਕਟ ਦਾ ਨਹੀਂ ਹੈਗਾ ਤਾਂ ਕੱਲਾ ਕੋਈ ਕਬੱਡੀ ਦਾ ਬਣਾ ਦਿਓ, ਕੋਈ ਹੋਰ ਗੇਮਾਂ ਨੇਗੀਆਂ, ਗੇਮਾਂ ਸਾਰੀ ਵਧੀਆ ਹੁੰਦੀਆਂ ਨੇ ਹਨਾ।
ਹਾਂ, ਬਿਲਕੁਲ
ਅੱਡੋ ਅੱਡ ਪਿੰਡਾਂ 'ਚ ਅੱਡੋ ਅੱਡ ਸ਼ੌਂਕ ਨੇ, ਤਾਂ ਬਾਈ ਬਣ ਕੇ ਹਨਾ ਤਾਂ ਸਪੋਰਟ ਕਰੋ ਸਾਰੇ ਜਣੇ।
ਬਿਲਕੁਲ ਬਿਲਕੁਲ ਬਿਲਕੁਲ। ਅਸੀਂ ਇੱਕ ਗੱਲ ਹੋਰ ਵੀ ਸੋਚੀ ਲਾਡੀ ਵੀਰੇ, ਵੀ ਜਿਵੇਂ ਚਲੋ ਆਪਣਾ ਇਹ ਗਰਾਊਂਡ ਆ ਹਨਾ, ਇੱਥੇ ਜਿਵੇਂ ਆਲੇ ਦੁਆਲੇ ਪਿੰਡਾਂ 'ਚ ਟੂਰਨਾਮੈਂਟ ਕਰਾਉਂਦੇ ਆ, ਕ੍ਰਿਕਟ ਦੇ ਕਰਾਉਂਦੇ ਆ ਹਨਾ, ਵੀ ਉਹ ਬੰਦੇ ਵੀ ਆ ਕੇ ਇੱਥੇ ਕੋਈ ਚੱਕਰ ਨਹੀਂ ਹੈਗਾ ਵੀ ਤੁਸੀਂ ਟੂਰਨਾਮੈਂਟ ਕਰਾ ਸਕਦੇ ਆ।
ਹਾਂ ਹਾਂ,
ਚਲੋ ਬਾਈ ਬਾਕੀ ਸ਼ਹਿਰਾਂ 'ਚ ਰੇਟ ਪੁੱਛ ਲੈਣ ਗਰਾਊਂਡਾਂ 'ਚ ਕੀ ਚਾਰਜਿਸ ਆ, ਆਪਾਂ ਆਪਣਾ ਦੇਖ ਲਿਓ, ਠੀਕ ਹੈ।
ਹੂੰ। ਨਹੀਂ, ਉਹ ਤਾਂ ਜੌਂਟੀ ਹੱਕ ਹੀ ਆ ਨਾ, ਜਦੋਂ ਇੰਨਾ ਅਗਲੇ ਨੇ ਬਾਹਣ ਛੱਡਿਆ, ਉਹਦੀ ਆਮਦਨ ਛੱਡੀ ਆ, ਵੀ ਉਹਨਾਂ ਕੁ ਤਾਂ ਆਪਾਂ ਨੂੰ ਵੀ ਫਰਜ਼ ਬਣਦਾ ਵੀ ਜਿਹੜਾ ਬਣਦਾ ਜਾਇਜ਼ ਰੇਟ ਆ ਜਾਂ ਵੀ ਕਹਿ ਲਈਏ ਆਪਾਂ ਵਾਜਬ ਜਾਂ ਹਨਾ, ਉਹ ਤਾਂ ਹਰੇਕ ਨੂੰ
ਹਾਂ ਜੀ ਬਾਈ, ਬਿਲਕੁਲ ਬਿਲਕੁਲ ਜੀ ਬਾਈ। ਹਾਂਜੀ ਹਾਂਜੀ।
ਵਾਜਬ ਹੀ ਹੋਊਗਾ। ਜਿਵੇਂ ਅਸੀਂ ਵੀ ਪਹਿਲਾਂ ਵਾਹਣ 'ਚ ਕਰਾਇਆ, ਜਿੰਨਾ
ਹੱਕ ਵੀ ਬਣਦਾ।
ਹਾਂ
ਆਪਾਂ ਵਾਹਣ ਤੇ ਖਰਚਾ ਕਰ ਦਿੰਦੇ ਆ, ਪਹਿਲਾਂ ਤੇਲ ਫੂਕਦੇ ਉਹਨੂੰ ਪੱਧਰ ਕਰਦੇ ਆ, ਫਿਰ ਪਿੱਚ ਬਣਾਉਣੇ ਆ, ਉਹਦੇ ਨਾਲੋਂ ਆਪਾਂ ਘੱਟ ਹੀ ਖਰਚਾ ਲਵਾਂਗੇ ਜਿੰਨਾ ਉਹ ਖਰਚਾ ਹੋਊਗਾ। ਨਾਲੇ ਤੁਹਾਨੂੰ ਪ੍ਰੋਪਰ ਘਾਹ ਵਾਲਾ, ਗਰਾਸ ਵਾਲਾ ਗਰਾਊਂਡ ਮਿਲੂਗਾ। ਵੀ ਨੇੜੇ ਤੇੜੇ ਜਿਨ੍ਹਾਂ ਨੂੰ ਰੀਚ ਅਸੀਂ ਹੈਗੇ ਆ ਆਪਾਂ ਵੀ ਨੇੜੇ ਤੇੜੇ, ਜਿਵੇਂ ਆਪਣੇ ਆਹ Uppli ਹੋ ਗਿਆ, ਚੱਠੇ ਹੋ ਗਿਆ, ਸਿਵੀਆਂ ਹੋ ਗਿਆ, ਨਮੋਲ, ਬਡਰੁੱਖਾਂ, ਉੱਭਾਵਾਲ, ਜਿਨ੍ਹਾਂ ਕੋਲ ਨਹੀਂ ਗਰਾਊਂਡ ਹੈਗਾ ਇਦਾਂ ਦਾ ਵਧੀਆ, ਉਹ ਇੱਥੇ ਆ ਕੇ ਟੂਰਨਾਮੈਂਟ ਵੀ ਕਰਵਾ ਸਕਦੇ ਨੇ ਉਹਨਾਂ ਨੂੰ ਬਿਲਕੁਲ।
ਬਾਕੀ ਲੋਕੇਸ਼ਨ ਬਹੁਤ ਵਧੀਆ ਹਨਾ,
ਹਾਂ, ਲੋਕੇਸ਼ਨ ਸਾਹਮਣੇ ਹੀ
ਜੀ ਬਾਈ,
ਕੋਈ ਇਹਨਾਂ ਨੂੰ ਹਾਂ ਕੋਈ ਦਿੱਕਤ ਨਹੀਂ ਆਉਂਦੀ, ਕੋਈ ਪਾਰਕਿੰਗ ਦੀ ਦਿੱਕਤ ਨਹੀਂ, ਕੋਈ
ਬਾਈਪਾਸ ਹੈਗਾ। ਹਾਂ ਹਾਂ,
ਬਿਲਕੁਲ ਜੀ।
ਟ੍ਰੈਫਿਕ ਦੀ ਦਿੱਕਤ ਨਹੀਂ, ਸਾਰੇ ਪੱਖਾਂ ਤੋਂ ਬਹੁਤ
ਹਾਂਜੀ ਹਾਂ।
ਕੋਈ ਸਪੀਕਰ ਲਾਉਣ ਦੀ ਦਿੱਕਤ ਨਹੀਂ, ਪਿੰਡ ਤੋਂ ਥੋੜਾ ਜਿਹਾ ਦੂਰ ਵੀ ਆ, ਕੋਈ ਬਾਹਲਾ ਦੂਰ ਵੀ ਨਹੀਂ ਵੀ ਕੋਈ ਰਿਸਕ ਹੈਗਾ।
ਵਧੀਆ।
ਸਹੀ ਲੋਕੇਸ਼ਨ ਆ ਗਈ ਪੂਰੀ।
ਸੋ ਸਾਰਿਆਂ ਦਾ ਤੁਹਾਡਾ ਵੀਰੇ ਬਹੁਤ ਬਹੁਤ ਧੰਨਵਾਦ।
ਨਹੀਂ ਨਹੀਂ, thank you ਬਾਈ।
ਧੰਨਵਾਦ।